ਵੇਖ ਲਓ ਭੈਣ ਜੀ, ਮੌਸਮ ਦਾ ਵੀ ਕਿੰਨਾ ਫਰਕ ਪੈ ਗਿਆ ਜੇ।
ਹਾਂਜੀ, ਪਤਾ ਹੀ ਨਹੀਂ ਲੱਗਦਾ।
ਸਵੇਰੇ ਸ਼ਾਮ ਦੀ ਨਾ ਠੰਡ ਹੋ ਗਈ ਹੁਣ ਹਲਕੀ ਹਲਕੀ। ਚਲੋ ਮਹੀਨਾ ਵੀ ਤੁਹਾਨੂੰ ਜਾਣਦੇ ਆ ਕਿਹੜਾ ਆ ਗਿਆ ਹੁਣ, ਮਹੀਨਾ ਨਵੰਬਰ ਗਾਂਹ ਚੜਨ ਵਾਲਾ ਵਾ, ਸਿਆਲ ਹੀ ਆਉਣਾ ਹੁਣ।
ਹਾਂਜੀ।
ਤੇ ਕਰ ਲਈ ਸਾਰੀ ਤਿਆਰੀ ਤੁਸੀਂ?
ਹਾਂਜੀ, ਆ ਕੀਤੀ ਆ ਬਸ ਮਾੜੀ ਮੋਟੀ।
ਅੱਛਾ, ਵਿਖਾਓ ਹਾਂ ਕਿੱਦਾਂ ਦਾ ਸੈੱਟ ਬਣਾਇਆ ਜੇ।
ਆਹ ਵੇਖੋ, ਇੱਕ ਤੇ ਆ ਬਣਾਇਆ।
ਸੋਹਣਾ ਨਾ ਮੰਮੀ ਸੈੱਟ?
ਸੈੱਟ ਤੇ ਬਹੁਤ ਸੋਹਣਾ ਬਣਿਆ ਭੈਣ ਜੀ।
ਚਲੋ ਏਦਾਂ ਹੀ ਮਾੜਾ ਮੋਟਾ ਆ ਸਿਮਰਤ ਵੀ ਲਿਆਈ ਆ।
ਆਹੋ, ਇਹ ਨਾਲ ਪਾ ਲੇਗੀ ਅੱਜ ਹਨਾ।
ਹਾਂਜੀ, ਤੇ ਬਾਕੀ
ਸੂਟ ਦੇ ਨਾਲ ਸੋਹਣਾ ਲੱਗੇਗਾ।
ਸੇਵਕ ਆਏਗਾ ਤੇ ਫਿਰ ਵੇਖੋ ਜੋ ਉਹਨੂੰ ਚੰਗਾ ਲੱਗੇਗਾ ਕਰ ਲੇਗਾ।
ਚਲੋ ਉਹ ਤੇ ਫਿਰ ਭਰਾ ਹੁੰਦਾ ਫਰਜ਼ ਆਪਣਾ ਨਿਭਾਏਗਾ ਹੀ। ਤੇ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਸੀ ਹੁਣੇ ਵੀ ਉਹ ਕਹਿੰਦੀ ਮੈਂ ਸੂਟ ਲਾਲ ਰੰਗ ਦਾ ਨਹੀਂ ਪਾਉਣਾ, ਦੂਸਰਾ ਰੰਗ ਬਣਾਉਣਾ ਵਾ, ਤੇ ਚੂੜਾ ਤੇ ਲਾਲ ਰੰਗ ਵਾਸਤੇ ਲੈ ਹੀ ਲਿਆ ਤੁਸੀਂ, ਤੇ ਫਿਰ ਸੂਟ ਵੀ ਲਾਲ ਹੀ ਬਣਾ ਲੈਂਦੀ, ਸੋਹਣਾ ਲੱਗਣਾ ਸੀ।
ਉਹ ਨਹੀਂ ਨਾ ਮੰਨਦੀ, ਉਹ ਤੇ ਸਿਮਰਤ ਨੇ ਕਹਿ ਕੂ ਕੇ ਤੇ ਚਲੋ ਚੂੜਾ ਲੈਣ ਦਾ, ਤੇ ਕਹਿੰਦੀ ਮੈਂ ਮੰਮੀ ਲਾਲ ਸੂਟ ਨਹੀਂ ਪਾਉਣਾ, ਮੈਂ ਸੂਟ ਹੋਰ ਕਲਰ ਦਾ ਲੈਣਾ, ਜਦੋਂ ਮਰਜ਼ੀ ਪੈ ਜੇ। ਉਹ ਤੇ ਮੰਨਦੀ ਨਹੀਂ ਸੀ ਚੂੜਾ ਵੀ ਪਾਉਣ ਨੂੰ।
ਸਿਆਣੇ ਆ ਨਾ, ਅੱਗੇ ਦੀ ਜ਼ਿਆਦਾ ਸੋਚਦੇ ਆ।
ਚੱਲ ਕਹਿੰਦੀ ਹੋਣੀ ਫਿਰ ਗਾਂਹ ਵੀ ਕੰਮ ਆ ਜਾਊਗਾ ਮੇਰਾ ਵਧੀਆ ਹਨਾ ਲਾਲ। ਇਹ ਤੇ ਹੈ ਵਿਆਹ ਸ਼ਾਦੀ ਤੇ ਆਪਾਂ ਲਾਲ ਬਣਾ ਤੇ ਲਈਦੇ, ਮੁੜ ਕੇ ਪੈਂਦੇ ਕਿੱਥੇ ਜੇ।
ਉਹ ਨਾ ਕੁੜੀ ਤੇ ਸ਼ਰਮ ਜੀ ਮੰਨਦੀ ਆ ਵੀ ਮੇਰੀ ਕੁੜੀ ਵੀ ਆ ਸਿਆਣੀ, ਤੇ ਕੀ ਮੈਂ ਉਹਦੇ ਸਾਹਮਣੇ ਲਾਲ ਚੂੜੇ ਲਾਲ ਕੱਪੜੇ ਨਹੀਂ ਪਸੰਦ ਕਰਦੀ। ਤੇ ਕਹਿੰਦੀ ਮੈਂ ਤੇ ਥੋੜੇ ਦਿਨ ਹੀ ਚੂੜਾ ਵੀ ਮੰਮੀ ਪਾਉਣਾ ਵਾ ਤੇ ਮੈਂ ਮੁੜ ਕੇ ਵਧਾ ਦੇਣਾ ਵਾ।
ਮੰਮੀ, ਇੱਕ ਗੱਲ ਤਾਂ ਹੈ, ਦੀਦੀ ਹੈ ਤੇ ਬੜੇ ਸਿਆਣੇ, ਵੈਸੇ ਵੀ ਦੀਦੀ ਉਮਰ ਦਾ ਲਿਹਾਜ਼ ਵੀ ਕਰ ਹੀ ਜਾਂਦੇ ਨਾ ਕਿ ਕੀ ਐਵੇਂ ਦੁਨੀਆ ਨੂੰ ਸੱਜ ਤੱਜ ਕੇ ਵਿਖਾਉਣਾ, ਹਾਂ ਮੰਮੀ?
ਚੱਲ ਕੋਈ ਗੱਲ ਨਹੀਂ, ਜਿੱਦਾਂ ਉਹਦੀ ਮਰਜ਼ੀ ਹੈ ਨਾ ਉਦਾਂ ਹੀ ਕਰਨ ਦੋ, ਜੇ ਉਹ ਖੁਸ਼ ਤੇ ਸਾਰੇ ਖੁਸ਼।
ਹੂੰ ਹੂੰ।
ਤੇ ਮੈਨੂੰ ਦੱਸ, ਸੇਵਕ ਨੇ ਸੱਚੀ ਨਹੀਂ ਆਉਣਾ ਵਿਆਹ ਤੇ?
ਛੱਡੋ ਮੰਮੀ, ਕਿਉਂ ਐਵੇਂ ਫਿਰ ਗੱਲ ਦੁਹਰਾਉਣੀ? ਮੇਰੀ ਗੱਲ ਹੋ ਗਈ ਉਹਨਾਂ ਨਾਲ, ਕੋਈ ਗੱਲ ਨਹੀਂ। ਮੈਂ ਤੇ ਇਹਨਾਂ ਨੂੰ ਕਿਹਾ ਨਹੀਂ, ਮੰਮੀ ਨੂੰ ਮੈਂ ਸਮਝਾਇਆ ਕਿ ਵਿਆਹ ਇੱਕ ਵਾਰੀ ਹੋ ਲੈਣ ਦੋ, ਬਾਅਦ ਚੋਂ ਆਪੇ ਸੇਵਕ ਨੇ ਵੀ ਮੰਨ ਜਾਣਾ।
ਸਿਮਰਨ ਪੁੱਤ, ਇੱਕ ਗੱਲ ਮੈਂ ਕਹਾਂ, ਸੇਵਕ ਦਾ ਹੋਣਾ ਬਹੁਤ ਜ਼ਰੂਰੀ ਆ, ਪਰ ਤੂੰ ਖਲੋਤੀ ਆ ਨਾ, ਚਲੋ ਕੋਈ ਗੱਲ ਨਹੀਂ, ਤੇਰੇ ਕਹਿਣ ਤੇ ਨਾ ਸਭ ਕੁਝ ਹੋਣ ਲੱਗਾ।
ਹਾਂਜੀ ਹਾਂਜੀ ਪਾਪਾ, ਮੈਂ ਵੀ ਤੁਹਾਨੂੰ ਅੱਗੇ ਨਾਲ ਲੈ ਕੇ ਤੁਰਦੀ ਆ, ਮੈਂ ਕਿਹੜਾ ਇਕੱਲੀ ਸਾਰਾ ਕੁਝ ਕਰਨ ਦੀ, ਤੁਸੀਂ ਨਾਲ ਹੀ ਜੇ ਮੇਰੇ।
ਨਹੀਂ ਨਹੀਂ ਪੁੱਤ, ਇਹ ਗੱਲ ਨਹੀਂ ਆ। ਮੇਰੀ ਗੱਲ ਦਾ ਮਤਲਬ ਇਹ ਆ, ਵਿੱਚ ਨਹੀਂ ਨਾ ਤੇ ਉਹਦੇ ਕੰਨੀ ਗੱਲ ਪਾ ਦੇ।
ਹਾਂਜੀ ਪਾਪਾ, ਗੱਲ ਤੇ ਮੇਰੀ ਉਹਨਾਂ ਨਾਲ ਹੋਈ ਸੀ, ਕੋਈ ਗੱਲ ਨਹੀਂ, ਇੱਕ ਵਾਰੀ ਵਿਆਹ ਹੋ ਲੈਣ ਦੋ, ਸੇਵਕ ਨੇ ਵੀ ਆਪੇ ਮੰਨ ਜਾਣਾ।
ਇਹ ਤੇਰੀ ਜ਼ਿੰਮੇਵਾਰੀ ਉਹ ਭੈਣ ਭਰਾਵਾਂ 'ਚ ਕੋਈ ਲੜਾਈ ਝਗੜਾ ਨਾ ਪਾ ਦੇ।
ਤੁਹਾਡੀ ਗੱਲ ਬਿਲਕੁਲ ਸਹੀ ਹੈ, ਜੋ ਵੀ ਆਪਾਂ ਕਰਨ ਲੱਗੇ ਆ ਨਾ ਤੇਰੇ ਮੂੰਹ ਨੂੰ ਕਰਨ ਲੱਗੇ ਆ। ਆ ਜਿਹੜਾ ਸਗਨ ਵਿਹਾਰ ਇਹ ਤੇਰੇ ਮੂੰਹ ਨੂੰ ਕਰਨ ਲੱਗੇ ਆ ਪੁੱਤ।
ਹਾਂਜੀ ਹਾਂਜੀ ਮੰਮੀ, ਤੁਸੀਂ ਕਿਸੇ ਵੀ ਚੀਜ਼ ਦੀ ਟੈਨਸ਼ਨ ਨਾ ਲਓ, ਸਾਰੇ ਕਾਰਜ ਵਿਹਾਰ ਹੋ ਹੀ ਜਾਣਗੇ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਕਾਹਦੀ ਚਿੰਤਾ ਕਰਦੇ ਜੇ? ਤੁਸੀਂ ਸਿਆਣੇ ਬਿਆਣੇ ਘਰ 'ਚ ਬੈਠੇ ਹੋ, ਵੱਡੇ ਹੋ, ਸੂਝ-ਬੂਝ ਵਾਲੇ ਹੋ। ਕੋਈ ਗੱਲ ਨਹੀਂ, ਜੇ ਬੱਚਿਆਂ ਨੇ ਕਿਹਾ ਤੇ ਕਰ ਹੀ ਲਿਆ ਵਾ, ਤੇ ਤੁਸੀਂ ਵੀ ਕੋਈ ਸੋਚ ਸਮਝ ਕੇ ਫੈਸਲਾ ਲਿਆ ਵਾ, ਕੱਲੇ ਬੱਚਿਆਂ ਤੇ ਥੋੜਾ ਡੋਰ ਸੁੱਟੀ ਤੁਸੀਂ।
ਉਹ ਤੇ ਭੈਣ ਜੀ ਸਭ ਠੀਕ ਆ, ਪਰ ਭਰਾ ਵੀ ਹੋਣਾ ਵਿੱਚ ਜ਼ਰੂਰੀ ਹੈ ਨਾ।
ਮੰਮੀ, ਫੇਰ ਉਹਦੇ ਨਾਲ ਹੀ ਗੱਲ ਤੁਸੀਂ ਛੇੜਤੀ ਨਾ। ਜਦੋਂ ਮੈਂ ਤੁਹਾਨੂੰ ਕਿਹਾ ਹੈਗਾ ਵਾ, ਤੁਸੀਂ ਫੇਰ ਉਹਦੇ ਨਾਲ ਗੁੱਸੇ ਵਕਤ ਗਾੜੀ ਕੋਈ ਗੱਲ ਰੱਖ ਦੇਣੀ, ਫੇਰ ਘਰ 'ਚ ਕਲੇਸ਼ ਪਾਊਗਾ। ਇਸ ਕਰਕੇ ਜੋ ਹੁੰਦਾ ਉਹਨਾਂ ਨੂੰ ਹੋਣ ਦਿਓ, ਹੁਣ ਬਾਰ-ਬਾਰ ਉਹ ਗੱਲਾਂ ਨੂੰ ਲੈ ਕੇ ਨਾ ਤੁਰੋ। ਕੋਈ ਨਾ।
ਕੋਈ ਨਹੀਂ, ਸੇਵਕ ਨੇ ਆ ਹੀ ਜਾਣਾ ਵਾ, ਜਾਊਗਾ ਹੀ ਭੈਣ ਕੋ, ਮਿਲੂ ਵਰਤੂਗਾ ਹੀ, ਲੈ ਕੇ ਜਾਊਗੀ ਸਿਮਰਤ।
ਬਾਕੀ ਆ ਸਿਆਣੀ, ਜੋ ਵੀ ਕਰ ਰਹੀ ਹੈ ਸਭ ਸਹੀ ਕਰ ਰਹੀ, ਤੂੰ ਕਾਹਦਾ ਫਿਕਰ ਕਰਦੀ ਹੈ?
ਚਲੋ ਠੀਕ ਆ ਭੈਣ ਜੀ, ਤੁਸੀਂ ਬਹਿ ਜਾਓ। ਸਿਮਰਨ, ਮੰਮੀ ਨੂੰ ਚਾਹ ਪਾਣੀ ਪਿਆ ਤੇ ਅਸੀਂ ਨਾ ਉਹ ਕੱਪੜੇ ਲੀੜੇ ਲਿਆਂਦੇ ਸਾਗਰ ਦੇ ਤੇ ਪਾ ਪੂ ਲਈਏ, ਪੈਕ ਕਰ ਲਈਏ ਹੈਂ।
ਹਾਂਜੀ ਹਾਂਜੀ।
ਆਹ ਕਰ ਲੋ ਤਿਆਰੀ, ਮੁੜ ਕੇ ਐਵੇਂ ਟਾਈਮ ਤੇ ਟਾਈਮ ਚੇਤਾ ਹੀ ਭੁੱਲ ਜਾਂਦਾ ਹੁੰਦਾ।
ਮੰਮੀ, ਇਹ ਤੇ ਸਾਰੀ ਗੱਲ ਮੇਰੇ ਸਿਰ ਤੇ ਸੁੱਟੀ ਜਾਂਦੇ ਆ।
ਤੂੰ ਟੈਨਸ਼ਨ ਕਾਹਦੀ ਗੱਲੋਂ ਲੈਨੀ ਆ? ਸੁੱਟਣ ਦੇ ਤਾਂ ਸੁੱਟੀ ਜਾ, ਆਪਣਾ ਨਾਲ ਦਿਮਾਗ ਨਹੀਂ ਆ? ਆਪਣੇ ਦਿਮਾਗ ਨਾਲ ਹੀ ਕੀਤਾ ਸਭ ਕੁਝ, ਆਪਣੀ ਕੁੜੀ ਪਿੱਛੇ ਹੀ ਕਰਨ ਦੇ ਆ। ਤੂੰ ਕਾਹਦੀ ਗੱਲੋਂ ਐਵੇਂ ਟੈਨਸ਼ਨ ਲੈਨੀ ਆ?
ਗੱਲ ਸਾਰੀ ਮੇਰੇ ਸਿਰ ਤੇ, ਕੱਲ ਨੂੰ ਸੇਵਕ ਦੇ ਸਾਹਮਣੇ ਮੇਰਾ ਨਾਂ ਲੈ ਲੈਣਾ, ਮੈਨੂੰ ਤੇ ਇਹਨਾਂ ਨੇ ਫਸਾ ਦੇਣਾ ਉਸੇ ਵੇਲੇ ਹੀ।
ਤੂੰ ਕਾਹਦੀ ਗੱਲੋਂ ਐਵੇਂ ਫਸਣਾ ਵਾ? ਤੂੰ ਸਿੱਧੀ ਗੱਲ ਉੱਤੇ ਸੁੱਟਦੀ, ਕਈਓ ਕਹਿੰਦੀ ਮੈਂ ਉੱਥੇ ਹੀ ਕਰਾਉਣਾ ਵਾ ਤੇ ਮੈਂ ਕਰਵਾਤਾ। ਆਪਣਾ ਨਾਂ ਨਾ ਲਾਈ ਵਿੱਚ, ਕਈ ਮਾਤਾ ਵੀ ਕਹਿੰਦੀ ਸੀ, ਸਭ ਕੁਝ ਕਹਿੰਦੀ ਆ, ਮਾਵਾਂ ਧੀਆਂ ਦੀ ਭੁਗਤ ਆ।
ਮੈਂ ਨੀ ਸੇਵਕ ਦੇ ਸਾਹਮਣੇ ਕਹਿਣਾ ਕਿ ਮੈਂ ਕਰਵਾਤਾ, ਮੈਂ ਨਾ ਆਪੇ ਕਰਕੇ ਆ ਗਏ ਆ।
ਹਾਂ, ਮੇਰੀ ਗੱਲ ਸੁਣ, ਕਦੋਂ ਦੀ ਗਈ ਨਾਲੇ ਹਜੇ ਤੱਕ ਆਈ ਨਹੀਂ ਆ, ਤੇ ਤੂੰ ਕਿਉਂ ਨੀ ਨਾਲ ਗਈ?
ਹਾਂ।
ਤੂੰ ਵੀ ਜਾਣਾ ਸੀ ਨਾਲ।
ਇਹੋ ਜੀ ਮੈਡਮ ਨੂੰ ਨਾ ਕਾਰ ਚ ਉਲਟੀ ਹੋਣ ਪੈਂਦੀ ਆ, ਕਹਿੰਦੀ ਮੈਂ ਨਾ ਘੁੱਟਣ ਚ ਨਹੀਂ ਜਾ ਸਕਦੀ, ਮੈਨੂੰ ਨਾ ਮੋਟਰਸਾਈਕਲ ਤੇ ਜਾਂ ਐਕਟਿਵਾ ਤੇ ਲੈ ਜਾਓ। ਹੁਣ ਦੋਵੇਂ ਜੀ ਜਾਣੇ ਗਏ ਆ, ਆ ਜਾਂਦੇ ਆ ਘੁੰਮ ਫਿਰ ਕੇ।
ਆ ਬਹਾਨਾ ਹੀ ਆ, ਕਹਿੰਦੀ ਹੋਣੀ ਕਿ ਅਸੀਂ ਦੋਵੇਂ ਹੀ ਜਾਵਾਂਗੇ, ਤੈਨੂੰ ਵਿੱਚ ਕਾਹਦੇ ਲਈ ਖੜਨਾ ਵਾ। ਐਵੇਂ ਸਿਆਣੀ ਬੜੀ ਓਦਾਂ ਚਤਰੋ ਬਹੁਤ ਆ।
ਇਹ ਗੱਲੋਂ ਤੇ ਹੈ, ਉਹ ਵੀ ਕਿਹੜਾ ਘੱਟ ਆ, ਉਹ ਵੀ ਕਿਹੜਾ ਆਪਣੀ ਭਾਬੀ ਨਾਲ ਲੈ ਕੇ ਆ, ਦੋਵੇਂ ਇਕੱਲੇ ਗਏ ਆ।
ਆਹੋ, ਘੁੰਮਣ ਦੇ ਹੋਣੇ ਉੱਥੇ ਇਕੱਲੇ, ਤੈਨੂੰ ਲੈ ਜਾਂਦਾ ਨਾਲ ਤੇ ਤੂੰ ਵੀ ਕੋਈ ਸੂਟ ਬਣਾ ਲਿਆਉਂਦੀ, ਸਾਲੇ ਹਾਰਾਂ ਤੈਨੂੰ ਵੀ ਕੋਈ ਚੱਜ ਦਾ ਸੂਟ ਸਾੜ ਕੇ ਬਣਾ ਦਿੰਦਾ।
ਉਹ ਛੱਡੋ, ਮੈਨੂੰ ਨੀ ਸੂਟ ਚਾਹੀਦੇ ਉਹਨਾਂ ਦੇ, ਆਪਣੇ ਘਰੇ ਜਾਵੇ ਇੰਨਾ ਹੀ ਬਹੁਤ ਆ।
ਆ ਇਹ ਤਾਂ ਹੈ, ਇਸ ਤੋਂ ਵੱਧ ਹੋਰ ਕੀ ਤੇਰੇ ਗਲੋਂ ਲੱਥੂਗੀ।
ਵਾਹ, ਤੁਹਾਨੂੰ ਨਾਲੇ ਮੈਂ ਇੱਕ ਹੋਰ ਗੱਲ ਦੱਸਾਂ, ਤੁਹਾਨੂੰ ਪਤਾ ਉਸ ਦਿਨ ਨਾ ਕਰਨ ਵੀ ਆਇਆ ਸੀ।
ਉਹ ਕਿੱਧਰ ਆਇਆ ਸੀ?
ਆਪੇ ਤੇ ਤੁਸੀਂ ਕਿਹਾ ਸੀ ਕਿ ਉਹਨੂੰ ਫੋਨ ਕਰਕੇ ਸੱਦ ਲਈ ਜਦੋਂ ਰੋਕਾ ਲੱਗੂਗਾ।
ਚੱਲ ਅੱਛਾ, ਮੈਨੂੰ ਚੇਤਾ ਭੁੱਲ ਗਿਆ ਹੋਣਾ।
ਤੁਹਾਡੀ ਵੀ ਯਾਦਾਸ਼ਤ ਕਮਜ਼ੋਰ ਹੋਈ ਜਾਂਦੀ, ਇਹ ਨਾ ਉਹ ਸਾਰਾ ਕੁਝ ਮੇਰੇ ਨਾਲ ਕਰਵਾ ਕੇ ਤੇ ਕੱਲ ਤੁਸੀਂ ਵੀ ਮੁੱਕਰ ਜਿਓ।
ਪਰ ਨਹੀਂ ਮੁੱਕਰਦੀ, ਦੱਸ ਆਇਆ ਕਿੱਧਰ ਸੀ ਉਹ, ਕੀ ਕਹਿੰਦਾ ਫਿਰ ਆ ਕੇ?
ਕਹਿਣਾ ਕੀ ਸੀ, ਤੁਹਾਨੂੰ ਪਤਾ ਇੰਨਾ ਕਿਤੇ ਗੁੱਸੇ 'ਚ ਆਇਆ ਨਾ, ਇੱਥੇ ਤੇ ਸਾਰਾ ਕੁਝ ਹੋਣ ਡਿਆ ਸੀ ਤੇ ਅੰਦਰ ਜਾ ਕੇ ਤੇ ਅੰਜੂ ਨਾਲ ਡਹਿ ਪਿਆ ਗੱਲਾਂ ਬਾਤਾਂ ਕਰਨ। ਮੈਨੂੰ ਤੇ ਇਹ ਹੀ ਕਿਤੇ ਕਿਤੇ ਉਹਨਾਂ ਦੇ ਸਾਹਮਣੇ ਮੇਰਾ ਨਾ ਕਿਤੇ ਨਾਂ ਲੈ ਲਏ, ਇਹ ਨਾ ਆਖਦੇ ਕਿ ਇਹਨੇ ਫੋਨ ਕਰਕੇ ਸੱਦਿਆ, ਪਰ ਇੰਨਾ ਸ਼ੁਕਰ ਕਿ ਮੇਰਾ ਨੀ ਕਿਸੇ ਪਾਸੇ ਨਾਂ ਲੱਗਾ, ਨਹੀਂ ਤੇ ਸਾਰਾ ਕੁਝ ਨਾ ਇੱਥੇ ਫੈਲ ਜਾਣਾ ਸੀ।
ਤੈਨੂੰ ਕੁਛ ਕਹਿ ਕੇ ਤੇ ਨਹੀਂ ਨਾ ਗਿਆ ਜਾਣ ਲੱਗਿਆ?
ਨਾ ਨਾ, ਮੈਨੂੰ ਨੀ ਕੁਝ ਕਹਿ ਗਿਆ। ਅੰਜੂ ਜੀ ਨੂੰ ਪਤਾ ਨੀ ਕੀ ਕੁਝ ਬੋਲ ਬੋਲ ਕੇ ਚਲ ਗਿਆ। ਉਹ ਤੇ ਕਿਤੇ ਅੰਦਰੋਂ ਮੈਂ ਨੀ ਨਾ ਰੋਣ ਦੀ, ਪਤਾ ਨੀ ਕੀ ਗੱਲਾਂ ਬਾਤਾਂ ਸੁਣਾ ਕੇ ਚਲ ਗਿਆ ਉਹਨੂੰ।
ਚੱਲ ਜੇ ਕੋਈ ਗੱਲ ਹੋਊਗੀ ਅੰਜੂ ਦੇ ਸਿਰ ਤੇ ਆਉਣੀ, ਅੰਜੂ ਨੇ ਗੱਲ ਕਰਕੇ ਗਿਆ।
ਨਹੀਂ, ਤੁਹਾਨੂੰ ਪਤਾ ਸੱਦਿਆ ਤੇ ਚਲੋ ਮੈਨੂੰ ਵੈਸੇ ਹੀ ਕਿ ਤੂੰ ਆ ਜਾ ਇੱਥੇ ਕਾਗਜ਼ ਪੱਤਰ ਸਾਰੇ ਕੁਝ ਲੈ ਕੇ। ਅੰਦਰ ਜਾ ਕੇ ਨਾ ਤੁਹਾਨੂੰ ਪਤਾ ਕਿੰਨਾ ਰੋਂਦੀ, ਇੱਕੋ ਗੱਲ ਕਰੀ ਜਾਂਦੀ ਸੀ, ਕਹਿੰਦੀ ਸੀ ਹਾਏ ਮੇਰੇ ਕਰਕੇ ਮੇਰੇ ਮਾਂ ਪਿਓ ਦੀ ਜਾਇਦਾਦ ਰਹਿ ਗਈ, ਮੇਰੇ ਮਾਂ ਪਿਓ ਨੇ ਇੰਨਾ ਜੋੜਿਆ ਸਾਰਾ ਉਹਨਾਂ ਦੇ ਹਿੱਸੇ ਚੱਲ ਚੱਲਿਆ।
ਇਹੋ ਕਰਕੇ ਰੋਂਦੀ ਸੀ ਮੇਰੇ ਹਿਸਾਬ ਨਾਲ ਤੇ ਗੱਲ ਤੇ ਇਹੋ ਹੋਈ ਸੀ।
ਚੱਲ ਵਧੀਆ ਨਾ, ਹੁਣ ਇਹਨੂੰ ਪਤਾ ਲੱਗੇਗਾ ਨਾ, ਨਾਲੇ ਬਹਿ ਕੇ ਰੋਏਗੀ ਕਿਉਂ ਨਹੀਂ ਮੈਂ ਕਿਸੇ ਦੀ ਮੰਨਦੀ ਹੁੰਦੀ, ਆਪਣੀ ਮਨਾਉਣੀ ਸੀ ਨਾ, ਇਹਦੇ ਸਿਰ ਹੀ ਸਾਰਾ ਭਾਂਡਾ ਫੁੱਟੇਗਾ ਹੁਣ ਕਿ ਜਾਇਦਾਦ ਪਿਓ ਦੀ ਗਈ ਤੇ ਗਈ ਕਿੱਦਾਂ ਹੱਥੋਂ।
ਚੱਲ ਸਾਨੂੰ ਕੀ, ਇਹਦੇ ਸਿਰ ਤੋਂ ਗਈ ਹੋਊਗੀ, ਅਸੀਂ ਕਿਹੜਾ ਕੁਛ ਕੀਤਾ ਵਿੱਚ।
ਅਸੀਂ ਤਾਂ ਕੁਛ ਕੀਤਾ ਹੀ ਨਹੀਂ ਆ ਤੇ ਚੱਲ ਵਧੀਆ, ਤੂੰ ਰਮਾਨ ਨਾ ਹੁਣ ਆਪਣਾ ਟੈਨਸ਼ਨ। ਮੇਰੀ ਇੱਕ ਗੱਲ ਹੋਰ ਸੁਣ। ਵਿਆਹ ਤੇ ਬਹੁਤਾ ਨਾ ਗਾਂਹ ਗਾਂਹ ਨਾ ਹੋਈ, ਪਛਾਂ ਹੀ ਰਹੀ, ਐਵੇਂ ਬਹੁਤੀਆਂ ਨਾਲ ਨਾਲ ਹੋ ਹੋ ਫੋਟੋਆਂ ਨਾ ਖਚਾਈ ਬਹੁਤੀਆਂ।
ਪਰ ਚਲੋ ਠੀਕ ਆ, ਮੰਨ ਲੈਂਦੀ ਆ।
ਇੱਕ ਮੈਨੂੰ ਵੀ ਸਲਾਹ ਦੇ ਹੁਣ ਕੋਈ।
ਕੀ?
ਆ ਤੇਰੀ ਭਾਬੀ ਦਾ ਕੀ ਕਰਾਂ, ਕਿੱਟੀ ਦਾ?
ਕਿਉਂ, ਕੀ ਕਹਿੰਦੀ ਹੁਣ?
ਮਗਰ ਪਈ, ਕਹਿੰਦੀ ਮੈਂ ਨਾਲ ਜਾਣਾ ਵਿਆਹ ਤੇ।
ਉਹਨੂੰ ਨਾ ਲੈ ਆਇਓ ਵਿਆਹ, ਹੋਰ ਨਾ ਕਿਤੇ ਕਲੇਸ਼ ਪਾ ਕੇ ਬਹਿ ਜਿਓ ਉੱਥੇ ਹੀ।
ਨੀ ਭੈਣਾ, ਮੈਂ ਤੇ ਮਿੱਠੀ ਪਿਆਰੀ ਹੋ ਕੇ ਦੋ ਤਿੰਨ ਵਾਰੀ ਕਿਹਾ ਵਾ ਵੀ ਤੂੰ ਕੀ ਕਰਨਾ, ਮੈਂ ਇਕੱਲੀ ਚੱਲ ਜੂੰਗੀ।
ਹਾਂ।
ਉਹ ਆਂਦੀ ਮੈਂ ਜਾਣਾ ਹੀ ਜਾਣਾ।
ਨਹੀਂ ਮੰਮੀ, ਕੋਈ ਨਾ ਕੋਈ ਘਰੇ ਜੁਗਾੜ ਲਾਓ ਤੇ ਉਹਨੂੰ ਬਹਾਨਾ ਮਾਰ ਕੇ ਘਰੇ ਰੱਖਿਓ। ਕਹਿ ਦਿਓ ਕਿ ਚੁੰਨੀ ਚੜਾਵਾ ਹੈਗਾ ਸੀ, ਉਹਨਾਂ ਨੇ ਕਿਹੜਾ ਗੱਜ ਵੱਜ ਕੇ ਵਿਆਹ ਕੀਤਾ, ਚਾਰ ਲਾਵਾਂ ਲਵਾਈਆਂ ਤੇ ਬਸ ਆਪਣੇ ਘਰੇ ਚਲ ਗਈ।
ਚੱਲ ਕੋਈ ਨੀ, ਲੈ ਕੇ ਤੇ ਮੈਂ ਵੀ ਨੀ ਉਹਨੂੰ ਆਉਣਾ, ਕਰੂੰਗੀ ਕੁਛ ਨਾ ਕੁਛ ਮੈਂ, ਪਹਿਲੇ ਤੇ ਮੈਂ ਪਿਆਰ ਨਾਲ ਹੀ ਮਨਾ ਕੇ ਵੇਖੂੰ, ਨਹੀਂ ਤੇ ਫਿਰ ਲਾਉਂਗੀ ਕੋਈ ਸਕੀਮ ਹੀ।
ਸਕੀਮ ਹੀ ਲਾਇਓ, ਨਾ ਹੀ ਲਿਆਇਓ ਨਾਲ।
ਚੱਲ ਠੀਕ ਹੈ, ਤੂੰ ਟੈਨਸ਼ਨ ਨਾ ਲੈ।
ਜੋ ਮੈਨੂੰ ਨਾ ਤੇਰੀ ਇੱਕ ਗੱਲ ਬੜੀ ਵਧੀਆ ਲੱਗੀ।
ਕੀ ਜੀ?
ਜਿੰਨੀ ਵੀ ਸ਼ਾਪਿੰਗ ਕੀਤੀ ਨਾ ਤੂੰ, ਸਾਰੀ ਮੇਰੀ ਪਸੰਦ ਦੀ ਕੀਤੀ ਹੈ।
ਹਾਂਜੀ।
ਨਹੀਂ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀ ਸ਼ਾਪਿੰਗ ਕਰਦੀਆਂ ਨਾ, ਤੋਬਾ ਤੋਬਾ ਤੋਬਾ।
ਤੁਹਾਡੀ ਪਸੰਦ ਦੀ ਕਰਨੀ ਸੀ। ਮੈਂ ਕੁੜੀ ਨਹੀਂ ਨਾ ਹੈਗੀ।
ਮੇਰੇ ਲਈ ਤਾਂ ਕੁੜੀਆਂ ਹੀ ਆ ਨਾ। ਚੱਲ ਆ ਜਾ।
ਭਾਬੀ ਹੋਣੀ ਬਾਅਦ ਚ ਆਉਣਗੇ ਇੱਧਰ?
ਭਾਬੀ ਹੋਣੀ ਹਾਂ ਆਉਂਦੇ ਨੇ।
ਮੰਮੀ।
ਲੈ ਮੇਰਾ ਪੁੱਤ ਆ ਗਿਆ, ਮੈਂ ਤੇ ਕਦੋਂ ਦੀ ਉਡੀਕਣ ਡਈ ਹਾਂ।
ਸਤਿ ਸ਼੍ਰੀ ਅਕਾਲ ਮੰਮੀ। ਉਹ ਸ਼ਾਪਿੰਗ ਕਰਨ ਗਏ ਆ ਮਾੜੀ ਜੀ, ਤੇ ਮੈਂ ਚੱਲ ਕਰਾ ਲਿਆ ਮੈਂ ਇਹਨੂੰ।
ਚਲ ਆਜੋ, ਚਲ ਆਜੋ ਆਜੋ।
ਵੇਖਾਂ ਕਿੱਦਾਂ ਸਵਾਗਤ ਕਰਨ ਦੇ ਜਵਾਈ ਦਾ। ਕੋਈ ਗੱਲ ਨਹੀਂ, ਇਹਨੂੰ ਕੀ ਪਤਾ, ਅੱਜ ਕੀਤਾ ਸਵਾਗਤ, ਮੁੜ ਕੇ ਕੀ ਪਤਾ ਸਵਾਗਤ ਕਰਨ ਨੂੰ ਮਿਲਣਾ ਕਿ ਨਹੀਂ ਮਿਲਣਾ। ਅਸੀਂ ਨਾ ਇੱਥੇ ਵੜਨ ਹੀ ਨਹੀਂ ਦੇਣਾ ਮੁੜ ਕੇ ਇਹਦਾ ਜਵਾਈ।
ਮਾਸਾ ਨਾ ਹੌਲੀ ਬੋਲੋ, ਇਹ ਨਾ ਹੋਵੇ ਜਿਹੜਾ ਉੱਧਰ ਸਵਾਗਤ ਹੁੰਦਾ ਨਾ, ਇੱਥੇ ਆਪਣੇ ਦੋਵਾਂ ਦਾ ਸਵਾਗਤ ਹੋ ਜੇ। ਤੁਹਾਨੂੰ ਨਹੀਂ ਪਤਾ, ਕੰਧਾਂ ਦੇ ਵੀ ਕੰਨ ਹੁੰਦੇ, ਜੇ ਇੱਥੋਂ ਖਬਰ ਸੁਣ ਗਈ ਨਾ ਉਹਨਾਂ ਨੂੰ, ਉਹਨਾਂ ਨੇ ਕਹਿਣਾ ਇੰਨੇ ਸਕੀਮਾਂ ਚੱਲਣ ਦੀਆਂ।
ਉਹ ਨਹੀਂ ਸੁਣਦਾ ਕੁਛ ਵੀ ਉਹਨੂੰ, ਉਹ ਤਾਂ ਵੈਸੇ ਆਪਣੇ ਜਵਾਈ 'ਚ ਮਸਤ ਹੋ ਗਈ ਉਹਨੂੰ ਵੇਖ ਕੇ ਹੁਣ।
ਆਹ ਜਿਹੜਾ ਬੈਠਾ, ਇਹਨੇ ਕਿੱਥੇ ਜਾਣਾ?
ਉਹ ਇਹਨੂੰ ਬੜਾ ਪਤਾ ਲੱਗਣ ਦਿਆ ਬਾਪੂ ਤੁਹਾਡੇ ਨੂੰ।
ਦਿਖਾਓ ਹਾਂ ਦੀਦੀ, ਮੰਮੀ ਵੇਖਿਓ।
ਸੋਹਣਾ ਸੂਟ ਤੇ ਵਾਹਵਾ ਭਾਰਾ ਲਿਆਂਦਾ ਅੰਜੂ।
ਹਾਂਜੀ।
ਐਵੇਂ ਤੂੰ ਕਹੀ ਜੰਨੀ ਹਾਂ ਲਾਲ ਰੰਗ ਨਹੀਂ ਬਣਾਉਣਾ, ਲਾਲ ਰੰਗ ਨਹੀਂ ਬਣਾਉਣਾ, ਬਣਾ ਲੈਂਦੀ ਸਗੋਂ, ਕਦੀ ਕਦੀ ਤੇ ਪਾਉਣਾ ਹੁੰਦਾ ਵਿਆਹ ਸ਼ਾਦੀ ਤੇ ਸੋਹਣਾ ਲੱਗਦਾ ਵਾ। ਆ ਵੀ ਤੇ ਇੰਨਾ ਭਾਰਾ ਲਿਆਈ ਆ।
ਮਾਸੀ ਜੀ, ਲਾਲ ਰੰਗ ਨਹੀਂ ਮੈਂ ਪਾਣਾ ਸੀ, ਸੂਟ ਤਾਂ ਭਾਰਾ ਹੀ ਪਾਵਾਂਗੀ ਨਾ, ਸੂਟ ਥੋੜੀ ਹਲਕਾ ਪਾਵਾਂਗੀ। ਆਖਰ ਉਹਨਾਂ ਦੇ ਵੀ ਤਾਂ ਪਰਿਵਾਰ ਦੀ ਇੱਜ਼ਤ ਦਾ ਸਵਾਲ ਹੈਗਾ ਵਾ। ਪਾਪਾ ਵੇਖਣਾ, ਸੋਹਣਾ ਨਾ?
ਉਹ ਪੁੱਤਰ ਤੂੰ ਆਪਣੀ ਪਸੰਦ ਦੇ ਲਿਆਈ ਤਾਂ ਹੀ ਆ।
ਹਾਂਜੀ ਹਾਂਜੀ, ਸਾਰੀ ਮੇਰੀ ਪਸੰਦ ਦੇ ਨੇ ਕੱਪੜੇ ਨੇ।
ਹੋਰ ਤੇ ਰੀਆ ਵਾਸਤੇ?
ਰੀਆ ਵਾਸਤੇ ਵੀ ਲੈ ਕੇ ਆਈ ਆ।
ਚਲੋ ਬਹੁਤ ਵਧੀਆ।
ਉਹਨਾਂ ਨੇ ਸਾਰਿਆਂ ਦੇ ਵਾਸਤੇ ਲੈ ਕੇ ਦਿੱਤੇ ਨੇ ਕੱਪੜੇ।
ਮੰਮੀ, ਚਾਹ ਪਾਣੀ ਬਣਾ ਲਓ।
ਹਾਂ, ਬਣਾਉਣੀ।
ਰੋਟੀ ਤੇ ਇਹਨਾਂ ਨੇ ਮੈਨੂੰ ਦੁਪਹਿਰੇ ਖਵਾਤੀ ਸੀ ਬਾਹਰੋਂ ਹੀ।
ਚੱਲ ਮੈਂ ਚਾਹ ਚੂਹ ਬਣਾ ਕੇ ਲਿਆਵਾਂ।
ਠੀਕ ਹੈ।
ਨਹੀਂ ਨਹੀਂ ਨਹੀਂ, ਚਾਹ ਪਾਣੀ ਦੀ ਲੋੜ ਨਹੀਂ ਸੀ ਹੈਗੀ।
ਥੋੜੀ ਥੋੜੀ ਪੀ ਲਿਓ।
ਨਹੀਂ, ਮੈਂ ਜਾਣਾ ਜੀ, ਜ਼ਰੂਰੀ ਹੈ ਨਾ, ਕੰਮ ਜਾਣਾ।
ਸਾਗਰ ਪੁੱਤ, ਇੱਧਰ ਆਇਓ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਮੰਮੀ।
ਮੰਮੀ, ਇੱਥੇ ਕਰ ਲਓ ਸਾਰੇ ਦੇ ਸਾਹਮਣੇ।
ਓਹੋ, ਕੋਈ ਗੱਲ ਨਹੀਂ, ਮੇਰਾ ਜਵਾਈ ਹੈ, ਦੱਸ ਮੈਂ ਉੱਧਰ ਨਹੀਂ ਕਰ ਸਕਦੀ? ਸਾਗਰ ਪੁੱਤ, ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਹਾਂਜੀ। ਹਾਂਜੀ ਹਾਂਜੀ, ਦੱਸੋ।
ਤੂੰ ਤੇ ਮੈਨੂੰ ਸ਼ੁਰੂ ਤੋਂ ਹੀ ਬੜਾ ਪਸੰਦ ਸੀ ਤੇ ਨਾਲੇ ਤੁਹਾਡਾ ਪਰਿਵਾਰ ਤੇ ਨਾ ਸਾਰਾ ਕੁਝ ਹੋ ਗਿਆ, ਪਰ ਸੇਵਕ ਨਾ ਮੰਨਦਾ ਨਹੀਂ ਵਿਆਹ ਨੂੰ।
ਹੂੰ। ਹਾਂਜੀ। ਕੀ ਮਤਲਬ?
ਪੁੱਤ, ਤੁਹਾਡੀ ਯਾਰੀ ਦੋਸਤੀ ਹੈ ਤੇ ਮੈਂ ਕਹਿੰਦੀ ਵੀ ਫਿੱਕ ਨਾ ਪਵੇ।
ਹਾਂਜੀ। ਹਾਂਜੀ।
ਤੇ ਤੁਸੀਂ ਨਾ ਵਿਆਹ ਆਪਾਂ ਤੇ ਪੱਕਾ ਕਰਤਾ, ਸਾਰਾ ਕੁਝ ਤਿਆਰੀ ਹੈ, ਪਰ ਸੇਵਕ ਨਹੀਂ ਇਸ ਗੱਲ ਨੂੰ ਮੰਨਦਾ ਵਿਆਹ ਬਾਰੇ।
ਮਤਲਬ ਸੇਵਕ ਵਿਆਹ ਦੇ ਆ ਨਹੀਂ ਰਿਹਾ?
ਹਾਂ, ਨਹੀਂ ਤੇ
ਕੋਈ ਗੱਲ ਨੀ, ਮੈਂ ਵੇਖ ਲੈਣਾ ਸੇਵਕ ਨੂੰ ਫੋਨ ਕਰਕੇ, ਮੈਂ ਗੱਲ ਕਰ ਲੈਂਦਾ।
ਪੁੱਤ, ਸੇਵਕ ਨਾ ਅਜੇ ਕੋਈ ਗੱਲ ਨਾ ਕਰੇ, ਸਿਮਰਤ ਅੱਗੇ ਹੋ ਕੇ ਕਰਨ ਡਈ ਹੈ ਨਾ ਪੁੱਤ।
ਅੱਛਾ।
ਤੇ ਮੈਂ ਕਹਿੰਦੀ ਤੁਹਾਡੀ ਨਾ ਯਾਰੀ ਦੋਸਤੀ 'ਚ ਕੋਈ ਫਿੱਕ ਨਾ ਪਵੇ, ਕਿਉਂਕਿ ਉਹ ਕਿਹੜਾ ਤੈਨੂੰ ਅੱਜ ਜਾਣਨ ਲੱਗਾ, 5 ਸਾਲਾਂ ਤੋਂ ਤੇਰਾ ਤੇ ਉਹਦਾ ਇਕੱਠਾ ਵਾਹ ਪਿਆ।
ਹਾਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਇਸ ਗੱਲੋਂ ਨਾ ਡਰੋ, ਫਿੱਕ ਨਹੀਂ ਪੈਂਦੀ ਕੋਈ ਵੀ।
ਤੇ ਮੈਂ ਕਹਿੰਦੀ ਭੈਣ ਭਰਾਵਾਂ ਦੇ ਨਾ ਪਿਆਰ 'ਚ ਫਰਕ ਨਹੀਂ ਪੈਣਾ ਚਾਹੀਦਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਡਰੋ ਨਾ ਤੁਸੀਂ ਇਸ ਗੱਲ ਨੂੰ, ਫਰਕ ਨਹੀਂ ਪੈਣ ਦਿੰਦਾ, ਮੈਂ ਪਿਆਰ ਵਧਾਵਾਂਗਾ, ਘਟਾਉਂਦਾ ਨਹੀਂ।
ਪੁੱਤ, ਵਹਿਮ ਆ ਵੀ ਮੇਰੀ ਯਾਰੀ ਦੋਸਤੀ 'ਚ, ਮੇਰੇ ਕਾਰੋਬਾਰ 'ਚ ਕੋਈ ਫਿੱਕ ਨਾ ਪਵੇ।
ਨਹੀਂ ਨਹੀਂ ਮੰਮੀ, ਤੁਸੀਂ ਘਬਰਾਓ ਨਾ, ਇਸ ਗੱਲ ਦੀ ਟੈਨਸ਼ਨ ਨਾ ਲਵੋ। ਨਾ ਮੇਰੀ ਯਾਰੀ ਦੋਸਤੀ 'ਚ, ਨਾ ਅੰਜੂ ਦੀ, ਨਾ ਰੀਆ ਦੀ ਤੇ ਨਾ ਇਸ ਰਿਸ਼ਤੇ ਦੀ। ਇਸ ਤਰੀਕੇ ਕਦੀ ਮੈਂ ਫਿੱਕ ਨਹੀਂ ਪੈਣ ਦਿੰਦਾ, ਗਾਂਹ ਮੈਂ ਪਿਆਰ ਵਧਾ ਕੇ ਰੱਖਾਂਗਾ, ਘਟਣ ਨਹੀਂ ਦਿੰਦਾ। ਤੁਸੀਂ ਕਿਸੇ ਚੀਜ਼ ਦੀ ਗੱਲ ਦੀ ਟੈਨਸ਼ਨ ਨਾ ਲਓ, ਠੀਕ ਹੈ?
ਠੀਕ ਠੀਕ ਆ ਪੁੱਤ। ਚੱਲ ਪੁੱਤ, ਅੱਜ ਤੋਂ ਨਾ ਮੇਰੇ ਦੋ ਦੋ ਪੁੱਤ ਹੋ ਗਏ, ਇੱਕ ਸੇਵਕ ਪੁੱਤ ਤੇ ਇੱਕ ਤੂੰ ਪੁੱਤ। ਆ ਗੱਲਾਂ ਕਰਕੇ ਨਾ ਤੇ ਤੂੰ ਮੇਰੇ ਮਨ ਦਾ ਬੋਝ ਹਲਕਾ ਕਰਤਾ। ਮੈਂ ਬੜੀ ਕਰਮਾਂ ਵਾਲੀ ਆ, ਮੇਰੀ ਧੀ ਤੇਰੇ ਘਰ ਬੜੀ ਸੁਖੀ ਰਹੇਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੰਮੀ, ਕਿਸੇ ਗੱਲ ਦੀ ਟੈਨਸ਼ਨ ਨਾ ਲਓ ਤੁਸੀਂ, ਸਭ ਠੀਕ ਹੋਏਗਾ। ਮੈਂ ਖਲੋਤਾ ਨਾ, ਬਸ ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਠੀਕ ਕਰ ਲਾਂਗਾ ਸਾਰਾ ਕੁਛ।
ਚੱਲ ਚੱਲ, ਤੇਰੇ ਤੇ ਇਹੋ ਹੀ ਮਾਣ ਸੀ ਵੀ ਮੇਰੀ ਧੀ ਤੇਰੇ ਘਰ ਬੜੀ ਸੁਖੀ ਰਹੇਗੀ।
ਕੋਈ ਨਹੀਂ ਮੰਮੀ, ਕਿਸੇ ਗੱਲ ਦੀ ਟੈਨਸ਼ਨ ਨਾ ਲਓ, ਮੈਂ ਬੈਠਾ ਬਸ ਖਲੋਤਾ, ਘਬਰਾਓ ਨਾ ਤੁਸੀਂ ਕਿਸੇ ਗੱਲੋਂ ਵੀ, ਸਭ ਠੀਕ ਹੋਏਗਾ, ਠੀਕ ਹੈ? ਚਲੋ।
ਠੀਕ ਆ ਪੁੱਤ।
ਵੇਖ ਅੰਜੂ ਪੁੱਤ, ਬਹੁਤ ਸੋਹਣੀ ਲੱਗਣ ਦੀ ਅੱਜ ਤੇਰਾ।
ਹਾਂਜੀ ਮਾਸੀ।
ਤੇ ਮੇਰੀਆਂ ਗੱਲਾਂ ਦਾ ਨਾ ਗੁੱਸਾ ਨਾ ਕਰੀ।
ਕੀ ਮਾਸੀ ਜੀ?
ਵੇਖ, ਜੋ ਵੀ ਅਸੀਂ ਤੇਰੇ ਲਈ ਕਰਦੇ ਹਾਂ ਨਾ, ਤੇਰੇ ਭਲਾਈ ਲਈ ਕਰਦੇ ਹਾਂ। ਕੋਈ ਤੇਰੇ ਲਈ ਤੇਰੇ ਦੋਸ਼ੀ ਤੇ ਹੈ ਨਹੀਂ ਸੀ ਆਪਾਂ।
ਚੱਲ ਮੰਨਦੇ ਆ ਤੂੰ ਉੱਥੇ ਨਹੀਂ ਹੀ ਵਿਆਹ ਕਰਾਉਣਾ ਜਿਹੜਾ ਰਿਸ਼ਤਾ ਅਸੀਂ ਲੈ ਕੇ ਆਏ ਹਾਂ। ਚਲੋ ਮੰਨਦੀ ਮੈਂ ਵੀ ਗੱਲ ਕਿ ਰਿਸ਼ਤੇਦਾਰੀ 'ਚ ਰਿਸ਼ਤਾ ਸੀ, ਠੀਕ ਆ, ਚਲੋ ਤੇਰੀ ਪਸੰਦ ਨਾਲ ਹੋ ਗਿਆ ਨਾ ਹੁਣ ਸਾਗਰ ਦੇ ਨਾਲ।
ਵੇਖੋ ਮਾਸੀ ਜੀ, ਗੱਲ ਮੇਰੀ ਪਸੰਦ ਦੀ ਨਹੀਂ ਹੈਗੀ। ਪਰਿਵਾਰ ਵੇਖੋ ਨਾ ਉਹਨਾਂ ਦਾ ਬਹੁਤ ਚੰਗਾ ਜੇ। ਦੂਜਾ ਮੇਰੀ ਕੁੜੀ ਨੂੰ ਸਭ ਤੋਂ ਪਹਿਲਾਂ ਜ਼ਿਆਦਾ ਉਹਨਾਂ ਦਾ ਘਰ ਪਰਿਵਾਰ, ਉਹਨਾਂ ਦੇ ਲੋਕ, ਉਹਨਾਂ ਦੀ ਬੋਲਣ ਦਾ, ਦੇਖਣ ਦਾ ਨਜ਼ਰੀਆ ਸਭ ਪਸੰਦ ਆਇਆ। ਹੋਰ ਕੋਈ ਗੱਲ ਨਹੀਂ, ਨਾਲ ਦਿਲ ਮਿਲਿਆ ਦੀ ਗੱਲ ਹੁੰਦੀ ਹੈ। ਉੱਤੋਂ ਜੋ ਰੱਬ ਨੇ ਸੰਜੋਗ ਜਿੱਥੇ ਲਿਖੇ ਉੱਥੇ ਹੀ ਹੋਣੇ ਨੇ।
ਚੱਲ ਮੈਂ ਮੰਨਦੀ ਤੇਰੀ ਗੱਲ ਕਿ ਚਲੋ ਰੀਆ ਨੂੰ ਵੀ ਬਹੁਤ ਪਸੰਦ ਆਏ ਸੀ। ਚੱਲ ਤੂੰ ਕੋਈ ਗੱਲ ਨਹੀਂ, ਰੀਆ ਦੇ ਕਹਿਣ ਤੇ ਭਾਵੇਂ ਕੀਤਾ, ਚਲੋ ਆਪਣੇ ਪਰਿਵਾਰ ਦੀ ਮਰਜ਼ੀ ਨਾਲ। ਚਲੋ ਕੁੜੀ ਤੇਰੀ ਵੀ ਵੱਡੀ ਹੁੰਦੀ ਹੈ, ਮਰਜ਼ੀ ਉਹਦੀ ਵੀ ਜਾਣਨੀ ਜ਼ਰੂਰੀ ਸੀਗੀ, ਕਿਉਂਕਿ ਅਕਸਰ ਬੱਚੇ ਨੇ ਵੀ ਤੇਰੇ ਨਾਲ ਉੱਥੇ ਰਹਿਣਾ ਵਾ।
ਹਾਂਜੀ।
ਤੇ ਬਾਕੀ ਇੱਕ ਗੱਲ ਤੈਨੂੰ ਮੈਂ ਸਮਝਾਉਣੀ ਸੀਗੀ, ਵੇਖ ਜਿਵੇਂ ਹਰ ਬੰਦੇ ਦੇ ਵਿੱਚ ਗੁਣ ਹੁੰਦੇ ਨਾ, ਤੇ ਨਾਲ ਨਾਲ ਕਮੀਆਂ ਵੀ ਹੁੰਦੀਆਂ ਨੇ।
ਮਤਲਬ ਕੀ ਕਹਿਣਾ ਚਾਹੁੰਦੇ ਮਾਸੀ ਜੀ ਤੁਸੀਂ?
ਮਤਲਬ ਇਹ ਕਿ ਜਿਵੇਂ ਵੇਖ, ਇਹ ਨਾ ਹੋਵੇ ਕਿ ਹੁਣ ਤੇਰਾ ਦੂਜੇ ਥਾਂ ਵਿਆਹ ਹੋਇਆ ਵਾ, ਪਹਿਲੇ ਥਾਂ ਤੂੰ ਕਿਉਂ ਨਹੀਂ ਵਸੀ, ਕੀ ਗੱਲਬਾਤ ਸੀ, ਸਾਨੂੰ ਤਾਂ ਪਤਾ ਨਹੀਂ ਆ। ਠੀਕ ਹੈ, ਮੰਨਦੇ ਆ, ਚੱਲ ਤੂੰ ਕਿਹਾ ਕਿ ਉਹ ਬੰਦੇ ਨਹੀਂ ਸਹੀ ਸੀ ਤੇ ਤਾਂ ਨਹੀਂ ਤੇਰਾ ਉੱਥੇ ਵਸੇਬਾ ਹੋਇਆ, ਪਰ ਵੇਖ ਬਾਰ-ਬਾਰ ਵਿਆਹ ਨਹੀਂ ਕਰਾਏ ਜਾਂਦੇ ਹੁੰਦੇ।
ਮਾਸੀ ਜੀ, ਕੁਛ ਸੋਚ ਕੇ ਗੱਲ ਕਰੋ। ਮੈਂ ਕਦੋਂ ਚਾਹੁੰਦੀ ਸਾਂ ਕਿ ਮੇਰਾ ਦੂਜਾ ਵਿਆਹ ਹੋਵੇ ਕਦੀ?
ਵੇਖਿਆ, ਤੂੰ ਫੇਰ ਮੇਰੀ ਗੱਲ ਦਾ ਗੁੱਸਾ ਕਰ ਗਈ ਨਾ। ਮੈਂ ਤੈਨੂੰ ਕੋਈ ਗਲਤ ਥੋੜਾ ਕਹਿਣੀ ਆ, ਮੈਂ ਤੈਨੂੰ ਸਮਝਾਉਣ ਹੀ ਦਈ ਆ ਕਿ ਵੇਖ ਹੁਣ ਉੱਥੇ ਜੇ ਮੰਨ ਲਓ ਕਿਸੇ ਵੇਲੇ ਕੋਈ ਗੱਲ ਤੋਂ ਘਰ ਪਰਿਵਾਰ 'ਚ ਜਾਂ ਸਾਗਰ ਕੋਲੋਂ ਕੋਈ ਗੱਲਬਾਤ ਹੋ ਜਾਂਦੀ ਹੈ, ਕੋਈ ਉੱਚਾ ਨੀਵਾਂ ਹੋ ਜਾਂਦਾ ਵਾ, ਤੇ ਵੇਖ ਤੂੰ ਆਪਣੇ ਘਰ ਦਾ ਧਿਆਨ ਆਪ ਰੱਖਣਾ ਵਾ, ਆਪਣਾ ਵਸੇਬਾ ਉੱਥੇ ਹੁਣ ਆਪ ਕਰਨਾ ਵਾ। ਇਹ ਨਹੀਂ ਕਿ ਦੂਜੇ ਕੁ ਦਿਨ ਆ ਗਈ ਇੱਧਰ ਨੂੰ, ਦੂਜੇ ਕੁ ਦਿਨ ਆ ਗਈ ਇੱਧਰ ਨੂੰ, ਮੈਂ ਮਾਂ ਨੂੰ ਵੇਖਾਂ। ਸਹੀ ਹੈ ਕਿ ਨਹੀਂ? ਇੱਥੇ ਮਾਂ ਦਾ ਧਿਆਨ ਰੱਖਣ ਨੂੰ ਨਾ ਤੈਨੂੰ ਪਤਾ ਵਾ ਮੇਰੀ ਸਿਮਰਤ ਹੈਗੀ ਆ, ਉਹ ਬਹੁਤ ਧਿਆਨ ਰੱਖਦੀ ਉਹਦਾ। ਤੇ ਤੂੰ ਹੁਣ ਆਪਣਾ ਘਰ ਵਸਾਉਣ ਵੱਲ ਧਿਆਨ ਰੱਖੀ, ਨਿੱਕੀਆਂ ਮੋਟੀਆਂ ਕਮੀਆਂ ਪੇਸ਼ੀਆਂ ਨੂੰ ਨਾ ਇਗਨੋਰ ਕਰ ਦਈਦਾ ਹੁੰਦਾ ਜਦੋਂ ਘਰ ਵਸਾਉਣਾ ਹੋਵੇ।
ਕੋਈ ਨੀ ਮਾਸੀ ਜੀ। ਕੋਈ ਨਹੀਂ ਮਾਸੀ ਜੀ, ਇੰਨੀ ਤਾਂ ਸਮਝ ਮੈਨੂੰ ਵੀ ਹੈਗੀ ਹੈ। ਮੇਰੇ ਨਾਲ ਪਹਿਲਾਂ ਕੀ ਬੀਤੀ ਕੀ ਨਹੀਂ ਬੀਤੀ, ਇਹ ਤਾਂ ਮੈਂ ਹੀ ਜਾਣਦੀ ਹਾਂ ਜਾਂ ਮੇਰੀ ਧੀ ਜਾਣਦੀ ਹੈ, ਜਾਂ ਕਹਿ ਲਓ ਜਿਹੜੀ ਮਾਂ ਨੇ ਮੈਨੂੰ ਜੰਮਿਆ ਨਾ, ਬਸ ਉਹਨੂੰ ਪਤਾ ਜੇ। ਬਾਕੀ ਦੁਨੀਆ ਤਾਂ ਉਹੀ ਕਹੇਗੀ ਨਾ, ਜਿੰਨਾ ਵੇਖੇਗੀ ਜਿੰਨਾ ਸੁਣੇਗੀ ਓਨਾ ਕੁ ਬੋਲ ਦੇਗੀ। ਖੈਰ ਤੁਸੀਂ ਜੋ ਸਮਝਾਇਆ ਨਾ, ਮੇਰੇ ਖਾਨੇ ਪੈ ਗਈ ਗੱਲ, ਕੋਈ ਗੱਲ ਨਹੀਂ। ਬਸ ਮੈਂ ਕਵਾਂਗੀ ਕਿ 2-4 ਦਿਨ ਲਈ ਵੀ ਭਾਵੇਂ ਰੀਆ ਇੱਥੇ ਕੀ ਹੈ, ਜਰਾ ਨਾਲ ਲੱਗ ਕੇ ਨਾ ਸਾਰੇ ਜਾਣੇ ਰੀਆ ਦਾ ਧਿਆਨ ਰੱਖਣਾ, ਉਹ ਮੇਰੇ ਬਿਨਾਂ ਕਦੀ ਨਹੀਂ ਜੇ ਰਹੀ ਹੈਗੀ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਹੈਗੀ ਆ, ਸਿਮਰਤ ਆ, ਤੇਰੀ ਮੰਮੀ ਆ। ਵੇਖ ਨਾਨੀਆਂ ਨੂੰ ਵੀ ਓਨੇ ਦੋਹਤੇ ਦੋਹਤੀਆਂ ਪਿਆਰੇ ਹੁੰਦੇ ਜਿੰਨੇ ਮਾਵਾਂ ਨੂੰ ਪਿਆਰੇ ਹੁੰਦੇ ਬੱਚੇ।
ਹਾਂਜੀ।
ਤੂੰ ਚਿੰਤਾ ਨਾ ਕਰ, ਬਾਕੀ ਇੱਕ ਅੱਧੇ ਦਿਨ ਦੀ ਗੱਲ ਆ, ਜਦੋਂ ਤੁਸੀਂ ਫੇਰਾ ਪਾਉਣ ਆਉਣਾ ਵਾ ਫੇਰ ਰੀਆ ਨੇ ਨਾਲ ਚੱਲ ਜਾਣਾ ਵਾ। ਤੂੰ ਟੈਨਸ਼ਨ ਨਾ ਲੈ।
ਕੋਈ ਗੱਲ ਠੀਕ।
ਚੱਲ ਮੈਂ ਵੇਖਾਂ ਬਾਹਰ ਸਾਰੇ ਤਿਆਰ ਹੋ ਗਏ ਕਿ ਨਹੀਂ, ਫਿਰ ਚੱਲੀਏ ਆਪਾਂ, ਲੇਟ ਹੋਣ ਦੇ ਗੁਰਦੁਆਰੇ।
ਹਾਂ ਸੱਚ, ਮੈਂ ਇੱਕ ਗੱਲ ਹੋਰ ਕਰਨੀ ਸੀ।
ਹਾਂਜੀ।
ਚੱਲ ਮੰਨਿਆ ਤੂੰ ਲਾਲ ਰੰਗ ਤੋਂ ਕਹਿ ਤਾ ਕਿ ਮੈਂ ਸੂਟ ਲਾਲ ਰੰਗ ਦਾ ਨਹੀਂ ਪਾਉਣਾ, ਉਦਾਂ ਤੂੰ ਆ ਵੀ ਬਥੇਰਾ ਸੋਹਣਾ ਵਾ ਭਾਰਾ ਬਣਾ ਲਿਆਈ ਆ। ਅੱਜ ਕੱਲ ਵੈਸੇ ਰਿਵਾਜ ਵੀ ਆ, ਕੁੜੀਆਂ ਨਾ ਦੂਸਰੇ ਰੰਗ ਹੀ ਪਾਉਂਦੀਆਂ ਜ਼ਿਆਦਾ।
ਹਾਂਜੀ ਮਾਸੀ।
ਲਾਲ ਗੁਲਾਬੀ ਘੱਟ ਹੀ ਪਾਉਂਦੀਆਂ ਨੇ। ਤੇ ਆ ਮਹਿੰਦੀ ਤੇ ਲਾ ਲੈਣੀ ਸੀ ਹੱਥਾਂ ਨੂੰ, ਇਹ ਤੇ ਸ਼ਗਨ ਕਰ ਲੈਣਾ ਸੀ, ਕਿ ਇਹ ਵੀ ਵਿਖਾਵਾ ਕਰਨ ਡਈ ਆ? ਚਾਅ ਤਾਂ ਤੈਨੂੰ ਹੈਗਾ ਹੀ ਆ ਵਿਆਹ ਦਾ, ਲਾ ਲੈਂਦੀ ਮਹਿੰਦੀ ਮਾਸਾ, ਸ਼ਗਨਾਂ ਦੀ ਮਹਿੰਦੀ ਲਾਉਣੀ ਹੁੰਦੀ, ਜ਼ਰੂਰੀ ਹੁੰਦੀ ਆ। ਬਾਕੀ ਤੇਰੀ ਮਰਜ਼ੀ ਆ।
ਹੈ ਨਹੀਂ ਟਲਦੇ, ਗੱਲ ਕੀਤੇ ਬਿਨਾਂ ਇਹਨਾਂ ਨੇ ਟਲਣਾ ਕਦੀ ਵੀ। ਇਹ ਮੈਂ ਜਾਣਦੀ ਹਾਂ ਮੇਰੀ ਕੀ ਮਜਬੂਰੀ ਹੈ ਤੇ ਕੀ ਨਹੀਂ। ਖੈਰ ਮੰਮੀ।
ਹੋ ਗਿਆ ਮੇਰਾ ਪੁੱਤ ਤਿਆਰ?
ਹਾਂ ਮੰਮੀ।
ਕਿੰਨਾ ਸੋਹਣਾ ਲੱਗਣ ਡਿਆ, ਨਜ਼ਰ ਨਾ ਲੱਗ ਜੇ ਕਿਤੇ ਮੇਰੀ ਧੀ ਨੂੰ। ਕੀ ਕਹਿੰਦੀ ਏ?
ਕੁਛ ਨਹੀਂ, ਆਪਣਾ ਸਿਆਣਾਪਨ ਵਿਖਾਉਂਦੇ ਸੀ। ਗੱਲਾਂ ਤਾਂ ਬਹੁਤ ਕਰਦੇ ਨੇ। ਟਾਈਮ ਟਾਈਮ ਦੀ ਗੱਲ ਹੈ ਮੰਮੀ, ਜਦੋਂ ਬੰਦੇ ਨੂੰ ਮੌਕਾ ਮਿਲਦਾ ਨਾ, ਉਹ ਬਥੇਰੀਆਂ ਗੱਲਾਂ ਕਰਦਾ ਵਾ। ਖੈਰ ਛੱਡੋ, ਮੈਨੂੰ ਇਹਨਾਂ ਗੱਲਾਂ ਨੂੰ ਮਤਲਬ ਨਹੀਂ।
ਤੂੰ ਕਰੀ ਜਾਂਦੇ, ਇਹਦੀਆਂ ਗੱਲਾਂ ਦੀ ਪਰਵਾਹ ਨਾ ਕਰੀ।
ਮੇਰੀ ਗੱਲ ਸੁਣੋ, ਤੁਸੀਂ ਸਾਗਰ ਨਾਲ ਸਾਰੀ ਗੱਲ ਕੀਤੀ ਸੀ ਨਾ ਸੇਵਕ ਵੱਲੋਂ?
ਹਾਂ। ਹਾਂ।
ਦੁਬਾਰਾ ਕਰ ਲਈ ਸੀ ਨਾ?
ਹਾਂ ਪੁੱਤ, ਤੂੰ ਕੋਈ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਪੁੱਤ।
ਸੇਵਕ ਨੂੰ ਕੁਛ ਨਹੀਂ ਪਤਾ, ਮੇਰਾ ਦਿਲ ਰੋਂਦਾ ਪਿਆ ਭਰਾ ਬਿਨਾਂ।
ਨਹੀਂ, ਕੋਈ ਨਹੀਂ ਪੁੱਤ, ਸੇਵਕ ਸਭ ਸਹੀ ਹੋ ਜਾਣੇ। ਜਦੋਂ ਉਹਨੂੰ ਪਤਾ ਲੱਗ ਗਿਆ ਨਾ ਮੇਰੀ ਭੈਣ ਆਪਣੇ ਘਰ ਚਲ ਗਈ ਆ, ਖੁਸ਼ ਆ, ਤੇ ਉਹਨੇ ਵੀ ਸਹੀ ਹੋ ਜਾਣਾ।
ਕਾਰੋਬਾਰ ਦਾ ਨਹੀਂ ਮੈਨੂੰ, ਕਾਰੋਬਾਰ ਤਾਂ ਬਥੇਰੇ ਬੰਦਾ ਸ਼ੁਰੂ ਕਰ ਲੈਂਦਾ। ਉਹਨਾਂ ਦੀ ਯਾਰੀ ਦੋਸਤੀ 'ਚ ਵੀ ਨਾ ਫਿੱਕ ਪਵੇ ਤੇ ਮੇਰੇ ਰਿਸ਼ਤੇ 'ਚ ਵੀ ਨਾ ਫਿੱਕ ਪਵੇ।
ਨਹੀਂ ਪੁੱਤ, ਮੈਂ ਸਾਗਰ ਨਾਲ ਸਾਰੀ ਗੱਲ ਖੁੱਲ੍ਹ ਕੇ ਕਰ ਲਈ। ਕਹਿੰਦਾ ਕੋਈ ਟੈਨਸ਼ਨ ਨਾ ਮੰਮੀ ਲਓ, ਕੋਈ ਫਿੱਕ ਨਹੀਂ ਵਾਲੀ ਗੱਲ ਨਹੀਂ ਹੋਏਗੀ।
ਮੰਮੀ, ਰੀਆ ਦਾ ਧਿਆਨ ਰੱਖਣਾ, ਉਹਦੇ ਲਾਗੇ ਸੋਣਾ, ਉਹਨੂੰ ਖਾਣਾ ਪੀਣਾ, ਕੱਪੜਾ ਅਲਮਾਰੀ ਚੋਂ ਕੱਢ ਕੇ ਦੇਣਾ, ਸਾਰੇ ਕੰਮ ਕੁੜੀ ਭਾਵੇਂ ਕਰ ਲੈਂਦੀ, ਪਰ ਉਹਨੂੰ ਮੇਰੀ ਕਮੀ ਨਾ ਮਹਿਸੂਸ ਹੋਣ ਦੇਣਾ।
ਪੁੱਤ, ਮੈਂ ਕਿਹਾ ਤੂੰ ਕੋਈ ਟੈਨਸ਼ਨ ਨਾ ਲੈ ਪੁੱਤ, ਤੂੰ ਖੁਸ਼ ਖੁਸ਼ ਆਪਣੇ ਘਰ ਜਾ ਬਸ।
ਤੇ ਮੰਮੀ, ਉਹ ਕਰਨ ਵਾਲਾ ਜਿਹੜਾ ਮਸਲਾ ਹੋਇਆ ਸੀ, ਆ ਕੇ ਬੋਲ ਬੁਲਾਵਾ ਜਿਹੜਾ ਕਰ ਗਿਆ, ਉਹ ਗੱਲ ਤਾਂ ਨਹੀਂ ਨਾ ਨਿਕਲੀ ਬਾਹਰ?
ਨਹੀਂ ਨਹੀਂ, ਕੋਈ ਗੱਲ ਨਹੀਂ ਨਿਕਲੀ, ਤੂੰ ਕੋਈ ਟੈਨਸ਼ਨ ਨਾ ਲੈ।
ਚਲੋ, ਆਜੋ।
ਜਿਹੜੀਆਂ ਕਰਨੀਆਂ ਰਸਮਾਂ ਕਰੋ ਤੇ ਫਿਰ ਹਨੇਰਾ ਪੈਂਦਾ ਪਿਆ, ਅਸੀਂ ਵੀ ਘਰ ਚੱਲੀਏ।
ਚਲੋ ਚਲੋ ਸਿਮਰਤ।
ਹਾਂਜੀ ਮੰਮੀ, ਚਲੋ ਅਸੀਂ ਆ ਗਏ।
ਇਹਨੂੰ ਕੀ ਹੋ ਗਿਆ ਹੁਣ?
ਮੰਮੀ, ਕਿਤੇ ਗਲਤੀ ਤੇ ਨਹੀਂ ਕਰ ਦਿੱਤੀ ਆਪਾਂ ਸਾਗਰ ਨੇ ਦਾ ਵਿਆਹ ਕਰਾ ਕੇ?
ਕਿਉਂ, ਹੁਣ ਕੀ ਹੋਇਆ?
ਲਾਇਆ ਪਾਇਆ ਤੇ ਵੇਖੋ ਨਾ ਕਿੰਨਾ ਉਹਨੂੰ ਸੱਜਿਆ ਫੱਬਿਆ ਪਿਆ।
ਚੱਲ ਕੋਈ ਗੱਲ ਨਹੀਂ, ਲਾਇਆ ਪਾਇਆ ਪਾਇਆ ਰਹਿਣ ਦੇ, ਤੈਨੂੰ ਕੀ ਲੱਗੇ, ਤੇਰੇ ਗਲੋਂ ਤੇ ਲੱਥ ਗਈ ਨਾ ਬਸ।
ਗਲੋਂ ਤੇ ਲੱਥ ਗਈ, ਪਰ ਆਪਾਂ ਮੈਨੂੰ ਲੱਗਦਾ ਗਲਤੀ ਕੀਤੀ, ਚੰਗੇ ਘਰ ਭੇਜਤੀ ਆਪਾਂ।
ਉਹ ਕੋਈ ਗੱਲ ਨਹੀਂ, ਇੰਨੀ ਨਾ ਟੈਨਸ਼ਨ ਲੈ ਤੂੰ।
ਮੈਨੂੰ ਤਾਂ ਵੇਖ ਕੇ ਸੌੜ ਪਈ ਜਾਂਦਾ ਹੁਣ। ਮੰਮੀ, ਇੱਕ ਗੱਲ ਹੋਰ, ਰੀਆ ਦਾ ਕੀ ਕਰਨਾ ਹੁਣ, ਉਹ ਕਿੱਦੋਂ ਜਾਊਗੀ ਇੱਥੋਂ?
ਕੋਈ ਨਹੀਂ, ਇੱਕ ਦੋ ਦਿਨ ਰੁਕ ਕੇ ਉਹਨਾਂ ਨੇ ਭੇਜ ਦੇਣਾ ਵਾ। ਤੇਰੀ ਸੱਸ ਨਾਲ ਹੋਈ ਸੀ ਗੱਲ, ਉਹ ਕਹਿੰਦੀ ਭੇਜ ਦੇਣਾ। ਤੂੰ ਕਾਹਦੇ ਲਈ ਟੈਨਸ਼ਨ ਲੈਨੀ ਆ?
ਨਾਲ ਹੀ ਨਾਲ ਹੀ ਲੈ ਜਾਂਦੇ ਕਿ।
ਨਾਲ ਨਹੀਂ ਭੇਜੀਦਾ ਹੁੰਦਾ, ਤੂੰ ਆ ਜਾ।
ਮੈਂ ਹੁਣ ਛੋਟੀ ਜੀ ਮਾਨਦੀ ਆ, ਇਹਨੂੰ ਨਾ ਨਾ ਕਰੀ।
ਨਹੀਂ ਡੈਡੀ, ਇਹਦੀ ਕੀ ਲੋੜ ਸੀ?
ਨਹੀਂ ਪੁੱਤ, ਇਹ ਪਿਆਰ ਆ, ਇਹ ਦੇਈਦਾ ਤੁਰਨ ਲੱਗਿਆ।
ਪੁੱਤ, ਜਿਹੜਾ ਤੂੰ ਵਾਅਦਾ ਕੀਤਾ ਨਾ, ਭੁੱਲੀ ਨਾ।
ਨਹੀਂ ਨਹੀਂ ਨਹੀਂ, ਟੈਨਸ਼ਨ ਨਾ ਲਓ ਤੁਸੀਂ ਉਹਦਾ।
ਵੈਸੇ ਨਾ ਜੀਜਾ ਜੀ, ਗਿਫਟ ਤੇ ਮੇਰੇ ਵੱਲ ਵੀ ਬਣਦਾ ਸੀ ਨਾ।
ਹਾਂਜੀ।
ਆਹੋ, ਸਾਲੀ ਨਹੀਂ ਹੈਗੀ ਤੇ ਸਾਲੇ ਹਾਰ ਦਾ ਬਣਦਾ ਹੀ ਆ ਫਿਰ।
ਪੱਕਾ ਬਣਦਾ, ਮੈਂ ਕਹਿੰਦਾ ਮੈਂ ਨਾਲ ਚਲੋ ਗਿਫਟ ਲੈ ਕੇ ਵਾਪਸ ਆ ਜੀ।
ਨਹੀਂ ਨਹੀਂ, ਤੁਸੀਂ ਦੀਦੀ ਨੂੰ ਲੈ ਕੇ ਜਾਓ।
ਤੁਹਾਨੂੰ ਉਹ ਦਵਾਂਗੇ, ਤੁਹਾਡੀ ਪਸੰਦ ਦਾ ਦਵਾਂਗੇ।
ਕੋਈ ਗੱਲ ਨਹੀਂ।
ਜਿਹੜੀ ਚੀਜ਼ ਤੁਸੀਂ ਪਸੰਦ ਕਰੋਗੇ ਨਾ, ਜਿਹੜੀ ਚੀਜ਼ ਤੇ ਹੱਥ ਰੱਖੋਗੇ, ਗਿਫਟ ਤੁਹਾਨੂੰ ਉਹ ਮਿਲੇਗਾ।
ਕੋਈ ਗੱਲ ਨਹੀਂ ਜੀਜਾ ਜੀ, ਤੁਸੀਂ ਆਉਂਦੇ ਜਾਂਦੇ ਰਹਿਣਾ, ਬਸ ਦੀਦੀ ਨੂੰ ਖੁਸ਼ ਰੱਖਿਓ ਤੁਸੀਂ।
ਜਾਂ ਤੂੰ ਏਦਾਂ ਕਰੀਂ, ਦੀਦੀ ਆਪਣੀ ਨੂੰ ਦੱਸ ਦੇ ਜੋ ਲੈਣਾ ਵਾ, ਮੈਂ ਆਪੇ ਲੈ ਆਵਾਂਗਾ।
ਹਾਂਜੀ ਹਾਂਜੀ।
ਪੁੱਤ ਸਾਗਰ, ਜਿਹੜਾ ਮੇਰੇ ਨਾਲ ਵਾਅਦਾ ਕੀਤਾ ਹੈ ਨਾ ਪੁੱਤ, ਉਹ ਭੁੱਲਣਾ ਨਹੀਂ।
ਹਾਂਜੀ। ਹਾਂਜੀ ਮੰਮੀ। ਮੈਂ ਕਿਹਾ ਮੰਮੀ, ਕਿਸੇ ਗੱਲ ਦੀ ਟੈਨਸ਼ਨ ਨਾ ਲਓ।
ਹਾਂ, ਕਿਉਂਕਿ ਭੈਣ ਭਰਾਵਾਂ 'ਚ ਨਾ ਉਹੀ ਪਿਆਰ ਹੋਣਾ ਚਾਹੀਦਾ ਪੁੱਤ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ, ਬੈਠਾ ਮੈਂ ਆਪੇ ਸਾਰਾ ਸਹੀ ਕਰਦਾ। ਠੀਕ।
ਠੀਕ ਆ ਪੁੱਤ।
ਭਾਬੀ।
ਹਾਂਜੀ ਹਾਂਜੀ।
ਚੱਲੀਏ, ਯਾਰਾਂ ਦੋਸਤਾਂ ਦੇ ਬੜੇ ਫੋਨ ਆਉਂਦੇ ਨੇ, ਸਾਰਿਆਂ ਨੂੰ ਪਤਾ ਲੱਗ ਗਿਆ।
ਅੱਛਾ।
ਤੇ ਚੱਲੀਏ ਆਪਾਂ, ਟਾਈਮ ਬੜਾ ਹੋ ਗਿਆ।
ਹਾਂ ਹਾਂ, ਕੋਈ ਨਹੀਂ, ਚੱਲਦੇ। ਚੱਲੀਏ ਅੰਜੂ, ਚੱਲੀਏ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਰੋ ਕਰੋ, ਚਲੋ ਮੰਮੀ।
ਚਲੋ ਠੀਕ।
ਹਾਂਜੀ।
ਮੈਂ ਰੀਆ ਨੂੰ ਨਹੀਂ ਮਿਲ ਸਕਦੀ ਹਜੇ?
ਮੇਰੇ ਵੱਲੋਂ ਤਾਂ ਕੋਈ ਪਾਬੰਦੀ ਨਹੀਂ, ਮੈਂ ਤਾਂ ਕਿਹਾ ਸੀ ਨਾਲ ਹੀ ਲੈ ਚੱਲਦੇ ਆ।
ਦੀਦੀ, ਤੁਹਾਨੂੰ ਕਿਹਾ ਤੇ ਹੈਗਾ ਵਾ।
ਕੋਈ ਨਹੀਂ ਪੁੱਤ।
ਕੱਲ ਦੇ ਦਿਨ ਦਿਨ ਪਿਆ ਵਾ, ਪਰਸੋਂ ਤੁਸੀਂ ਆ ਕੇ ਰੀਆ ਨੂੰ ਲੈ ਜਿਓ।
ਭਾਈ ਕੋਈ ਗੱਲ ਨਹੀਂ, ਰੋਣਾ ਤੂੰ।
ਪਰਸੋਂ ਤੁਸੀਂ ਆਣਾ ਹੀ ਆ, ਫੇਰਾ ਪਾਉਣ ਨਾਲ ਹੀ ਭੇਜ ਦੇਣਾ ਆਪਾਂ।
ਆਪਾਂ ਕੱਲ ਸਵੇਰੇ ਕੱਲ ਸਵੇਰੇ ਆ ਕੇ ਤਾਂ ਫਿਰ ਹੀ ਠੀਕ ਹੈ, ਚੱਲ ਚਲੋ ਜੀ। ਓ ਭਾਬੀ।
ਚਲੋ ਜੀ।
ਚੰਗਾ ਮੰਮੀ, ਚੰਗਾ ਡੈਡੀ।
ਅੰਜੂ, ਚੁੱਪ ਕਰ ਪੁੱਤ, ਚੁੱਪ ਕਰ ਮੇਰੀ ਧੀ।
ਮੰਮੀ, ਰੀਆ ਦਾ ਧਿਆਨ ਰੱਖਣਾ।
ਹਾਂ, ਕੋਈ ਫਿਕਰ ਨਹੀਂ ਕਿ ਤੂੰ ਕਰਨਾ ਪੁੱਤ।
ਕੋਈ ਗੱਲ ਨਹੀਂ ਦੀਦੀ,
ਤੁਸੀਂ ਵੀ ਆਪਣਾ ਧਿਆਨ ਰੱਖਣਾ।
ਹਾਂ, ਕੋਈ ਨਹੀਂ।
ਤੁਸੀਂ ਆਪਣਾ ਧਿਆਨ ਰੱਖਿਓ, ਰੀਆ ਨੂੰ ਭੇਜ ਦਾਂਗੇ ਤੁਹਾਡੇ ਕੋਲ ਕੱਲ ਜਾਂ ਪਰਸੋਂ ਤੱਕ।
ਸੇਵਕ ਨੂੰ ਹੋ ਕੇ ਫੋਨ ਤੇ ਦੱਸ ਦਿਓ।
ਚੱਲ ਪਾਪਾ ਨੂੰ ਵੀ ਮਿਲ
ਹਾਂਜੀ ਹਾਂਜੀ, ਉਹਨਾਂ ਨੂੰ ਮੈਂ ਦੱਸਤਾ ਵਾ।
ਕੋਈ ਨੀ ਅੰਜੂ, ਤੂੰ ਕਾਹਦੀ ਟੈਨਸ਼ਨ ਲੈਨੀ ਆ?
ਲੈ ਪੁੱਤ।
ਆਪਣਾ ਘਰ ਸਾਂਭ ਚੱਲ ਕੇ ਕੋਈ ਗੱਲ ਨੀ।
ਤੁਸੀਂ ਪਿਆਰ ਦੇ ਦਿਓ, ਜਾਓ ਜਾਓ ਪੁੱਤ, ਕੋਈ ਨਹੀਂ, ਖੁਸ਼ ਰਹੋ।
ਰੀਆ ਦੀ ਨਾ ਟੈਨਸ਼ਨ ਲੈ।
ਖੁਸ਼ ਰਹਿ ਪੁੱਤ, ਆਪਣੇ ਘਰ ਚੱਲੀ ਤੂੰ, ਮਹਾਰਾਜ ਤੈਨੂੰ ਖੁਸ਼ੀਆਂ ਬਖਸ਼ੇ।
ਚੱਲ।